ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਭਗਵਾਨਪੁਰ ਕਮਲ ਵੀਰ ਕੋਲ। ਅੱਜ ਤੁਹਾਨੂੰ ਟੌਪ ਦੀਆਂ ਦੋ ਤਿੰਨ ਵੈੜਾਂ ਦਿਖਾਵਾਂਗੇ ਚੰਗੇ ਰਿਕਾਰਡ ਵਾਲੀਆਂ। ਬਾਕੀ ਵੀਰ ਜੀ ਵੀਡੀਓ ਨੂੰ ਐਂਡ ਤੱਕ ਵੇਖਿਓ, ਬਾਕੀ ਲੈਣੇ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ ਵੀਰ ਜੀ, ਕਿਰਪਾ ਜੀ।
ਚਲੋ ਵੀਰ ਜੀ, ਕਿਰਪਾ ਹੀ ਚਾਹੀਦੀ ਜੀ।
ਹੋਰ ਸੁਣਾਓ?
ਵੀਰੇ ਅੱਜ ਫਿਰ ਕਿੰਨੇ ਪਸ਼ੂ ਆ ਗਏ ਆਪਣੇ ਕੋਲ?
ਅੱਜ ਪਸ਼ੂ ਵੀਰ ਜੀ ਵੱਛੀਆਂ ਦੋ ਜਾਂ ਤਿੰਨ ਹੀ ਆ, ਪਰ ਹੈ ਨਾਗੀ ਆ।
ਹੈ ਨਗੀਨੇ ਹੀ ਆ ਨਾ?
ਨਗੀਨੇ ਨਗੀਨੇ ਵੀਰ ਜੀ, ਚੰਗਾ ਡੰਗਰ ਲੈਣਾ, ਤੁਹਾਨੂੰ ਪਹਿਲਾਂ ਦੱਸਿਆ। ਵੱਛੀਆਂ ਵਿਕਦੀਆਂ ਜਾਂਦੀਆਂ ਨਾਲ ਨਾਲ ਹੀ ਜੇ ਚੰਗੇ ਪਸ਼ੂ ਹੋਣ ਤੇ।
ਠੀਕ ਹੈ ਜੀ।
ਆ ਹੁਣ ਵੈੜ ਤਿੰਨ ਚਾਰ ਦਿਨ ਦੀ ਸੂਈ ਆ ਤੇ ਬੋਲਾ ਇਹਦੇ ਕੋਲੋਂ ਬਾਰਾਂ ਤੇਰਾਂ ਕਿਲੋ ਹੋਣਾ ਤਿਆਰ।
ਠੀਕ, ਹਾਂਜੀ ਹਾਂਜੀ, ਠੀਕ ਹੈ ਵੀਰੇ। ਅੱਛਾ ਜੀ, ਪਰ ਵੀਰ ਜੀ ਚੰਗੇ ਰਿਕਾਰਡ ਵਾਲੀ ਆ ਨਾ।
ਹਾਂ, ਵੱਡੀ ਵੱਛੀ ਕਿ ਵੱਡੀਆਂ ਤਿੰਨੇ ਹੀ।
ਥਣ ਥਣ ਥੁਣ ਕਿਹੜਾ ਲੱਗਾ ਨਾ ਵੀਰੇ?
ਹਾਂਜੀ ਹਾਂਜੀ, ਡਰਦੀ ਥੋੜਾ ਜਿਹਾ।
ਕਰਿਓ ਐਨ ਮੜੀ ਜੀ। ਠੀਕ ਹੈ ਵੀਰੇ।
ਇਹ ਵੀਰ ਜੀ ਵੱਛੇ ਦਿੱਤੇ ਦੋਵਾਂ, ਇਹ ਪਰਸੋਂ ਦੀ ਸੂਈ ਤੇ ਉਹ ਕੱਲ ਦੀ ਸੂਈ ਹੈ।
ਮਗਰ ਵੀਰ ਜੀ ਵਛਾ ਆ ਗਿਆ ਹੈ? ਠੀਕ ਆ ਜੀ, ਠੀਕ ਆ ਜੀ। ਇਹ ਪਰਸੋਂ ਦੀ ਸੂਈ ਤੇ ਉਹ ਕੱਲ ਦੀ ਸੂਈ।
ਹਾਂਜੀ ਹਾਂਜੀ
ਥਣ ਬੜਾ ਸਪੈਸ਼ਲ ਲੱਗਾ ਨਾ ਵੀਰੇ, ਭਲਵਾਨਾਂ ਵਾਲੀ ਚਾਲ ਤੁਰਦੀ ਆ।
ਹਾਂਜੀ,
ਵੇਖੋ ਵੀਰੇ ਥਣ ਥੁਣ। ਕਮਲ ਵੀਰ ਜੰਪ ਵਾਲ ਬੜਾ ਨਾ ਵਛੀ ਨੂੰ।
ਬਹੁਤ ਜ਼ਿਆਦਾ ਚੰਗੀ ਵੱਛੀ ਵੀ, ਬਹੁਤ ਜ਼ਿਆਦਾ।
ਠੀਕ ਹੈ ਵੀਰੇ। ਵੇਖੋ ਵੀਰੇ ਥਣ ਥੁਣ। ਦੁੱਧ ਵੀਰ ਜੀ ਫਿਰ ਚੰਗਾ ਚਵਾਈ ਜਾਊ ਨਾ ਇਹ?
ਹਾਂਜੀ ਹਾਂਜੀ, ਦੁੱਧ ਵੀਰ ਜੀ ਬਹੁਤਾ ਨਹੀਂ ਤੇ ਇਹ ਜਿਹੜੀ ਵੱਛੀ ਆ ਉਹਦਾ ਵੀਹ ਕਿਲੋ ਦੀ ਗਰੰਟੀ ਮਿਲੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਵਧੀਆ ਦੇਈ ਜਾਊਗੀ।
ਵੀਰ ਜੀ ਇਹਨੇ ਨਹੀਂ ਦੇਣਾ ਤੇ ਫਿਰ ਕਿੰਨੇ ਇੰਨਾ ਕੁ ਦੇਣਾ ਹਨਾ।
ਬਿਲਕੁਲ ਬਿਲਕੁਲ ਬਿਲਕੁਲ
ਵੇਖੋ ਬਾਕੀ ਵੀਰ ਜੀ ਵੈੜ ਅੱਜ ਆਪੇ ਡਈ ਦੱਸਣ ਕਿੰਨਾ ਦੁੱਧ ਦੇਣਾ। ਫਾੜੀ ਵਾਲਾ ਚੱਡਾ ਆ ਗਿਆ, ਕੱਲਾ ਕੱਲਾ ਥਣ।
ਬਿਲਕੁਲ ਵੀਰ ਜੀ,
ਠੀਕ ਆ ਜੀ, ਵੇਖੋ।
ਬੜੀ ਚਵਾਈ ਵੀ ਬੜੀ ਚੰਗੀ ਹੈ।
ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਚਵਾਈ ਨੂੰ ਪਲਟ ਹੋਈ ਮਗਰ ਵੱਛਾ ਏ, ਬਹੁਤ ਚੰਗੀ ਜੀ।
ਮਗਰ ਵਛਾ ਆ ਗਿਆ, ਬਾਕੀ ਚੰਗੇ ਟੌਪ ਦੀ ਆ। ਕਮਲ ਵੀਰ ਰੇਟ ਇਹਦਾ?
ਰੇਟ ਵੀਰ ਜੀ ਛੋਟਾ ਜਿਹਾ ਹੀ ਮੁੱਲ ਕਰਨਾ, ਮੁੱਲ ਇਹਦਾ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਪਝੱਤਰ ਸੱਤਰ ਪੈਂਹਠ ਹਜ਼ਾਰ ਦੀ ਹਾਂ ਨਾ ਦੇਣੀ ਆ।
ਹਾਂਜੀ, ਪੈਂਹਠ ਹਜ਼ਾਰ ਦੀ ਹਾਂ ਨਾ ਜੀ।
ਹਾਂ ਨਾ ਪੈਂਹਠ ਦੀ ਦੇਣੀ ਆ।
ਠੀਕ ਹੈ ਵੀਰੇ, ਬਾਕੀ ਮਾਨ ਤਾਨ ਕਰ ਦਿਓ ਜੀ।
ਹਾਂਜੀ ਹਾਂਜੀ, ਛੋਟ ਛਾਟ ਕਰ ਦਾਂਗੇ।
ਵੇਖੋ ਵੀਰੇ ਥਣ ਵੇਨ ਵੂਨ ਵੇਖੋ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀ ਵੈੜ ਆ।
ਡਰਦੀ ਫੋਨ ਤੋਂ ਥੋੜਾ ਉਹ ਤਾਂ ਤੁਸੀਂ ਚੋਈ ਉਦੋਂ ਦੋ ਵਾਰੀ ਹਨਾ।
ਹਾਂਜੀ, ਫੋਨ ਤੋਂ ਡਰਦੀ ਥੋੜਾ ਜਿਹਾ ਪਸ਼ੂ ਨੂੰ ਐਂਦਾ। ਹਾਂਜੀ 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 ਵੀਰੇ।
ਤੇ
ਗਾੜੀ ਆ ਗਈ ਐਚ ਐਫ। ਲਓ ਜੀ, ਆਹ ਤੇ ਨਗੀਨਾ ਹੀ ਆਇਆ ਵੀਰੇ।
ਐਚ ਐਫ ਵੈੜ ਆ, ਵੇਖੋ ਨਗੀਨਾ, ਬੂਥੀ ਬਾਥੀ ਵੇਖੋ ਤੇ ਕਿਦਾਂ ਫੁੱਟਬਾਲ ਵਾਂਗੂ ਗਾਂਹ ਪਛਾਣ ਕਿੱਦਾਂ।
ਸਹੀ ਗੱਲ ਆ ਵੀਰੇ, ਗਾਂਹ ਪਛਾਂ ਬਣੀ ਫਿੰਡੀ ਕਰਮ ਵਾਲੀ।
ਹਾਂਜੀ ਹਾਂਜੀ
ਕਮਲ ਵੀਰ ਖੋਲ ਕੇ ਤੋਰ ਦਿਓ ਜੀ।
ਹੋਰ
ਇਹ ਵੀ ਫਿਕਸ ਆਰਡਰ ਹੈ ਨਾ ਜੀ?
ਹਾਂਜੀ ਹਾਂਜੀ, ਫਿਕਸ ਆਰਡਰ ਦੀ ਏ।
ਠੀਕ ਆ ਜੀ। ਵੇਖੋ ਵੀਰੇ ਵੈੜ, ਬਾਕੀ ਚੰਗੀਆਂ ਦੋਵੇਂ ਵੈੜਾਂ ਚੰਗੇ ਰਿਕਾਰਡ ਵਾਲੀਆਂ ਵਾ।
ਬੜੀ ਚੰਗੀ ਵੈੜ ਹੈ, ਭਲੀ ਜੁਲੀ ਵੈੜ ਆ।
ਬਿਲਕੁਲ ਵੀਰੇ ਬਿਲਕੁਲ। ਇਹ ਵੀਰੇ ਕੱਲ ਦੀ ਸੂਈ?
ਹਾਂਜੀ ਹਾਂਜੀ, ਕੱਲ ਦੀ ਕੱਲ ਦੀ।
ਠੀਕ ਆ ਠੀਕ ਆ। ਇਹ ਤੇ ਬੋਲਾ ਬੋਲਾ ਹਨਾ, ਹਜੇ ਦੋਵਾਂ ਦੇ ਬੋਲੇ ਬਣਦੇ ਹੋਣੇ ਆ।
ਬੋਲਾ ਬੋਲਾ। ਹਾਂਜੀ
ਵੀਰ ਜੀ ਅਸਲ ਦੁੱਧ ਹੁੰਦਾ ਵਾ ਦਸਾਂ ਪੰਦਰਾਂ ਹੀ ਦਿਨੀ ਹਨਾ ਜੀ, ਜੋ ਡੰਗਰ ਮੈਲੇ ਮੂਲੇ ਤੋਂ ਚੱਲ ਕੇ ਚੰਗੀ ਸੇਵਾ ਤੇ ਫਿਰ ਪਸ਼ੂ ਦੁੱਧ ਕੱਢਦਾ ਚੰਗਾ।
ਹਾਂਜੀ ਹਾਂਜੀ, ਬਿਲਕੁਲ ਵੀਰ ਜੀ।
ਬਾਕੀ ਵੀਰ ਜੀ ਜਿਹੜੇ ਭੈਣ ਭਰਾ ਖੜਦੇ ਆ ਕਾਹਲੀ ਨਾ ਕਰਿਆ ਕਰੋ, ਦੋ ਚਾਰ ਦਿਨ ਸਾਂਭਿਆ ਕਰੋ ਹਨਾ ਵੀਰੇ।
ਵੀਰ ਜੀ ਹੁਣ ਤਾਜ਼ੀ ਸੂਇਆ ਜਿਹੜਾ ਡੰਗਰ ਆ ਨਾ, ਉਹਨੇ ਆਪਣਾ ਆਪ ਦਿਖਾਉਣਾ ਹੀ ਆ ਜੀ, ਉਹਦੀ ਸੇਵਾ ਕਰੋਗੇ ਤੇ।
ਹਾਂਜੀ ਹਾਂਜੀ, ਦਿਖਾਉਣਾ ਦਿਖਾਉਣਾ ਬਿਲਕੁਲ ਵੀਰੇ।
ਆਹ ਗਾਂ ਨੇ ਏਡਾ ਸੰਬਾ ਥਾਣ ਏਡਾ ਚੰਗਾ ਵੇਖੋ ਨਾ, ਆਹ ਗਾਂ ਨੇ ਵਿਕਣੀ ਤੇ ਕੀ ਦੀ ਹਨਾ, ਕਿ ਜਾਂ ਕਿਸੇ ਨੇ ਲੈ ਨਹੀਂ ਜਾਣੀ ਦੇਖੋ, ਜਿੰਨੇ ਪੰਜਾਹ ਵੀ ਖਰਚਣਾ ਨਾ, ਪਚਵੰਜਾ ਵੀ ਖਰਚਣਾ, ਉਹ ਥੋੜੇ ਬਹੁਤੇ ਵਿੱਚ ਦਸ ਹੋਰ ਪਾ ਲੇ।
ਸਹੀ ਗੱਲ ਆ ਵੀਰੇ, ਸਹੀ ਗੱਲ, ਬਿਲਕੁਲ ਵੀਰੇ। ਵੇਖੋ ਵੀਰੇ। ਬਿਲਕੁਲ ਵੀਰੇ। ਉਹ ਵੀਰ ਇੱਥੇ ਆਣ ਕੇ ਵੀਰਾਂ ਦਾ ਆਪੇ ਮਨ ਬਣ ਜਾਣਾ ਵੇਖ ਕੇ।
ਹਾਂ, ਬਿਲਕੁਲ ਬਿਲਕੁਲ। ਤੇ ਗਾਂ ਗਾਂ ਹੀ ਆ, ਕੋਈ ਇਹ ਨਾ ਛੋਟੀ ਨਾ ਸਮਝੇ ਇਹਨੂੰ।
ਗਾਂ ਗਾਂ ਹੀ ਆ। ਹਾਂਜੀ ਹਾਂਜੀ ਵੀਰੇ।
ਗਾਂ ਵੀਰ ਜੀ,
ਕਮਲ ਵੀਰੇ ਦਾ ਰੇਟ ਜਿਹੜਾ ਹਾਂ ਨਾ ਵਾਲਾ?
ਰੇਟ ਵੀਰ ਜੀ ਇਹ ਵੀ ਵੱਛੀ ਜਿਹੜੀ ਆ ਨਾ ਦੇਣੀ ਆ ਜਿਹੜੀ ਹਾਂ ਨਾ ਮੁੱਲ ਸੱਤਰ ਪਝੱਤਰ ਸਤਾਹਠ ਹਜ਼ਾਰ ਦੀ ਗਾਂ ਦੇਣੀ।
ਹਾਂਜੀ। ਅੱਛਾ, ਸਤਾਹਠ ਹਜ਼ਾਰ ਦੀ ਗਾਂ ਦੇਣੀ ਆ।
ਹਾਂ ਹਾਂ, ਉਦਾਂ ਪਝੱਤਰ ਅੱਸੀ ਹਜ਼ਾਰ ਦੀ ਗਾਂ, ਪਚਾਸੀ ਦੀ ਵਿਕ ਜਾਂਦੀ ਆ।
ਠੀਕ ਹੈ ਜੀ। ਪਰ ਵੀਰੇ ਸਾਰੇ ਅੰਗ ਅੰਗ ਚ ਦੁੱਧ ਆ ਵਛੀ ਦੇ।
ਵੇਖੋ ਥੱਲੇ ਖਾਣਾ ਪੇਟਾ ਵੇਖੋ,
ਸਹੀ ਗੱਲ ਆ ਵੀਰੇ, ਥਣ ਥੁਣ ਚੰਗੇ ਟੌਪ ਦੇ ਲੱਗੇ ਵੇਖੋਗੇ।
ਬਹੁਤ ਚੰਗੀ ਆ ਵੀਰ ਜੀ ਵੱਛੀ।
ਠੀਕ ਹੈ ਵੀਰੇ।
ਤੇ ਆਹ ਨਗੀਨਾ ਵੀਰ ਜੀ, ਇਹ ਚਲੋ ਹਜੇ ਆਪਾਂ ਸਾਂਭੀ ਜਾਣਾ ਵਾ, ਜਦੋਂ ਕਿਸੇ ਦੇ ਕਰਮਾਂ 'ਚ ਆ ਉਦੋਂ ਚੱਲ ਜਾਣਾ ਵਾ।
ਇਹਦੇ ਬੱਚਾ ਬੁਲਬੁਲ ਦਾ। ਹਾਂਜੀ ਹਾਂਜੀ। ਸਹੀ ਗੱਲ ਆ ਵੀਰੇ।
ਤੇ ਆਪਾਂ ਵੀ ਫੁੱਲ ਪੈਸੇ ਖਰਚਿਆ, ਜਿਹੜਾ ਤੇਰਾ ਕੋਈ ਫੁੱਲ ਮੁੱਲ ਆਊਗਾ ਤੇ ਉਹਨੂੰ ਦੇਣਾ ਵਾ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਬੱਚਾ ਵੇਖੋ ਕਿੱਦਾਂ ਦਾ ਵਾ ਹੈਂ।
ਬੱਚਾ, ਸਹੀ ਗੱਲ ਆ ਵੀਰੇ। ਹਲੇ ਗਾਂ ਡੇਢ ਕੁ ਦੋ ਮਹੀਨੇ ਕੱਚੀ ਆ, ਪਰ ਥੱਲਿਓਂ ਇਦਾਂ ਲੱਥੀ ਫਿਰਦੀ।
ਫਿਰ ਉਹ ਜਾਊ ਵੀ ਲੱਖੋਂ ਬਾਹਰ ਨੂੰ।
ਹਾਂਜੀ ਹਾਂਜੀ ਵੀਰ ਜੀ, ਫਿਰ ਉਹ ਤੇ ਗੱਲ ਹੈ ਹੀ ਆ।
ਹਾਂ, ਬਹੁਤ
ਪਰ ਬਿਊਟੀ ਤੇ ਚਮਕ ਬੜੀ ਆ ਵੈੜ ਦੀ।
ਮੈਂ ਕਹਿੰਦਾ ਕੀ ਨਗੀਨੇ ਆ ਇਦਾਂ ਦੇ ਨਗੀਨੇ ਲੱਭਦੇ ਥੋੜਾ, ਇਹ ਤੇ ਬੜੀ ਮੁਸ਼ਕਲ ਨਾਲ, ਕਿਉਂਕਿ ਇਹ ਇਹਨਾਂ ਦਾ ਕੱਦ ਨਹੀਂ ਹੁੰਦਾ ਵੱਛੀਆਂ ਦਾ ਬਹੁਤਾ, ਪਰ ਇਹਨੇ ਕੱਦ ਫੁੱਲ ਕੀਤਾ ਹਨਾ।
ਸਹੀ ਗੱਲ ਆ ਵੀਰੇ। ਨਹੀਂ ਲੱਭਦੇ ਵੀਰੇ। ਬਿਲਕੁਲ ਜਰਸੀ। ਹਾਂਜੀ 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 ਹਾਂਜੀ।
ਇੱਕ ਇਹ ਚੀਜ਼ ਵੇਖਣ ਵਾਲੀ ਹੈ ਕਿ ਦੂਜੇ ਤੀਜੇ ਹੁਣ ਪਹਾੜੀ ਹੋ ਗਈ ਨਾ।
ਨਾਲੇ ਵੀਰ ਜੀ ਇੱਕ ਹੋਰ ਗੱਲ ਆ, ਇਹ ਹੈ ਪੰਜਾਬ ਵਾਲੀ ਜਰਸੀ ਅਸਲ ਆ।
ਪੰਜਾਬ ਵਾਲੇ ਇੱਥੇ ਜੰਮ ਪਾਲਾ ਇੱਥੋਂ ਦੀ, ਹਿਮਾਚਲ ਵਾਲੀ ਨਹੀਂ ਹੈਗੀ।
ਹਾਂਜੀ ਹਾਂਜੀ, ਇਹ ਨਹੀਂ ਕੋਈ ਕਿ ਹਿਮਾਚਲੋਂ ਫੜ ਕੇ ਪੰਦਰਾਂ ਹਜ਼ਾਰ ਦੀ ਤੇ ਬੰਦਾ ਪਾ ਦੇ ਹਨਾ, ਉਹ ਕੰਮ ਨਹੀਂ ਹੈਗਾ।
ਹਾਂ, ਉਹ ਨਹੀਂ ਬੰਦਾ, ਉਹ ਨਹੀਂ ਕੰਮ ਹੈਗਾ।
ਚੰਗੇ ਬਾਕੀ ਵੀਰ ਹੁਣੀ ਸਾਰੀ ਤੁਹਾਨੂੰ ਇਹਦੀ ਜਿਹੜਾ ਰਿਕਾਰਡ ਆ ਦੇ ਦੇਣਗੇ।
ਇਹ ਵੀਰ ਜੀ ਹਿਮਾਚਲ ਵਾਲੀਆਂ ਉਹ ਢੇਮਾਂ ਢੇਮਾਂ ਦੀਆਂ ਸੂ ਪੈਂਦੀਆਂ, ਨਿੱਕੀਆਂ ਨਿੱਕੀਆਂ ਢਿੱਡ ਇਦਾਂ ਕੱਢ ਜਾਂਦੀਆਂ, ਸਿੱਧੀ ਘੋੜੀ ਵਾਂਗੂ ਵੱਛੀ ਆ ਹਨਾ।
ਸਹੀ ਗੱਲ ਆ ਵੀਰ। ਸਹੀ ਗੱਲ ਆ ਵੀਰੇ, ਸਹੀ ਗੱਲ ਆ। ਉਹ ਗੋਗੜਾਂ ਜਿਹੀਆਂ ਵਾਲੀਆਂ ਹੁੰਦੀਆਂ ਇਹ।
ਤੇ ਬਿਲਕੁਲ ਬਿਲਕੁਲ, ਡੇਢ ਮਹੀਨਾ ਵੱਛੀ ਲਊਗੀ, ਕੋਈ ਦੋ ਚਾਰ ਦਿਨ ਉਧਰ ਉਧਰ ਦਸ ਦਿਨ ਹੋ ਜਾਣਗੇ, ਘੱਟ ਸੂਪ ਜਾਂ ਵੱਧ ਸੂਪ ਹਨਾ।
ਠੀਕ ਹੈ ਜੀ। ਹਾਂਜੀ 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 ਹਾਂਜੀ। ਬਿਲਕੁਲ ਵੀਰੇ, ਬਿਲਕੁਲ।
ਬਾਕੀ ਕੋਈ ਸੇਵਾ ਆਪਣਾ ਆਪ ਦਿਖਾਊ ਇਹਨੂੰ ਤੇ ਇਹ ਆਪਣਾ ਆਪ ਉਹਨੂੰ ਦਿਖਾਊਗੀ ਹਨਾ।
ਬਿਲਕੁਲ ਵੀਰੇ, ਪੱਕੀ ਗੱਲ ਆ।
ਤੇ
ਕਮਲ ਵੀਰੇ ਦਾ ਮੁੱਲ ਫੋਨ ਤੇ ਕਰਨਾ ਹੈ
ਹੁਣ ਇਹ ਕੱਚੀ ਦਾ ਮੁੱਲ ਕਰ ਦਿੰਨੇ ਆ,
ਤੇ ਬਾਅਦ ਫਿਰ ਸਾਂਭ ਕੇ ਜੇ ਸਵਾ ਕੇ।
ਬਸ ਸਾਂਭ ਸੂੰਭ ਉਹ ਤੇ ਫਿਰ ਟਾਈਮ ਦੱਸੂਗਾ ਨਾ, ਉਹ ਅਗਲੇ ਨੂੰ ਵੀ ਪਤਾ ਹੀ ਆ ਵੀ ਇੰਨੇ ਇੰਨੇ ਚਿਰ ਸਾਂਭੀ ਆ ਤੇ ਫਿਰ ਹਨਾ।
ਹਾਂਜੀ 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 ਹਾਂਜੀ। ਬਿਲਕੁਲ ਵੀਰੇ, ਇੱਕ ਵਾਰੀ ਖੋਲ ਕੇ ਖੋਲ ਕੇ ਦਿਖਾਓ।
ਹਾਂਜੀ ਹਾਂਜੀ,
ਦੇਖੋ ਵੀਰੇ ਵੈੜ ਵੱਛੀ ਦੇ, ਇਹਦੇ 'ਚ ਵੀ ਅੰਗ ਅੰਗ 'ਚ ਦੁੱਧ ਹੈ, ਚੰਗਾ ਦੁੱਧ ਭਰੀ ਜਾਊਗੀ ਇਹ ਵੀ।
ਮੈਂ ਕਹਿੰਦਾ ਬੱਚਾ ਬਹੁਤਾ ਚੰਗਾ ਵਾ।
ਸਹੀ ਗੱਲ ਆ ਵੀਰੇ।
ਚਲੋ ਜਦੋਂ ਕਿਸੇ ਮੌਕਾ ਆ ਗਿਆ ਕੋਈ ਗੱਲ।
ਬਿਲਕੁਲ ਵੀਰੇ, ਬਿਲਕੁਲ। ਆ ਜਾ ਵੀਰ ਜੀ, ਲੈ ਆਓ। ਦੇਖੋ ਵੀਰੇ, ਥਣ ਥੁਣ ਚੰਗਾ ਕੱਢੂਗੀ ਵੈੜ।
ਬਹੁਤ ਚੰਗੀ ਵੀਰ ਜੀ, ਬਹੁਤ ਜ਼ਿਆਦਾ ਚੰਗੀ ਵੱਛੀ, ਘੋੜੀ ਆ ਕਿ ਵੱਛੀ ਕਾਦੀ ਆ।
ਸਹੀ ਗੱਲ ਆ ਵੀਰੇ, ਘੋੜੀ ਘੋੜੀ। ਕਮਲ ਵੀਰ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਵੀਰ ਜੀ ਆਹ ਵੇਖੋ।
ਠੰਡੀ ਸੀਲ ਕੋ ਪਤਾ ਹੀ ਨਹੀਂ।
ਹਾਂ,
ਸਹੀ ਗੱਲ ਆ ਵੀਰੇ।
ਬਹੁਤਾ ਬੱਚਾ ਚੰਗਾ ਤੇ ਬਹੁਤਾ ਹੀ ਚੰਗਾ ਬੱਚਾ।
ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ। ਸਹੀ ਏ ਵੀਰੇ, ਪੈਸਿਆਂ ਨਾਲ ਹੀ ਚੀਜ਼ਾਂ ਲੱਭਦੀਆਂ, ਕਿਸਮਤਾਂ ਨਾਲ ਲੱਭਦੀਆਂ।
ਹਾਂ, ਬਿਲਕੁਲ ਬਿਲਕੁਲ। ਤੇ ਇਹ ਜਿੱਦਾਂ ਸਿਲਕ ਦੀ ਰਜਾਈ ਹੁੰਦੀ ਲਾਲ ਰੰਗ ਦੀ, ਇਦਾਂ ਦੇ ਆ ਨਾ ਉੱਤੇ ਇਹਦੇ ਉਹ ਆ।
ਠੀਕ ਹੈ ਵੀਰੇ। ਸਹੀ ਗੱਲ ਆ ਵੀਰੇ। ਬਿਲਕੁਲ ਵੀਰੇ।
ਤੇ ਵੀਰ ਜੀ, ਇਹ ਜਿਹੜੀ ਵੱਛੀ ਆ ਨਾ, ਹਾਂ ਨਾ ਅੱਜ ਵੀ ਇਹਨਾਂ ਦੇ ਲਾਗੇ ਜਾਗੇ ਕਰ ਦਿੰਨੇ ਆ।
ਹਾਂਜੀ।
ਮੁੱਲ ਪਝੱਤਰ, ਅੱਸੀ, ਪਚਾਸੀ ਜਿੰਨਾ ਮਰਜ਼ੀ ਕਰੀਏ, ਸਤਾਹਠ ਹਜ਼ਾਰ ਦੀ ਵੱਛੀ, ਪੈਂਹਠ ਦੀ ਲੈ ਜੇ ਜਿਹੜਾ ਮਰਜ਼ੀ।
ਠੀਕ ਹੈ ਜੀ। ਅੱਛਾ ਅੱਛਾ, ਪੈਂਹਠ ਹਜ਼ਾਰ ਦੀ ਵੈੜ ਦੇਣੀ ਆ।
ਹਾਂਜੀ ਹਾਂਜੀ, ਬਿਲਕੁਲ।
ਵੇਖੋ ਵੀਰ ਜੀ, ਪੈਂਹਠ ਹਜ਼ਾਰ ਦੀ ਵੈੜ ਭਾਵੇਂ ਕੋਈ ਵਪਾਰੀ ਵੀਰ ਸਾਂਭ ਕੇ ਵੇਚ ਲੇ, ਵੈੜ ਵਾਧਾ ਨਫਾ ਦੇ ਕੇ ਜਾਊਗੀ।
ਜਿਹੜਾ ਮਰਜ਼ੀ ਲੈ ਲੈ ਵੀਰ ਜੀ, ਦੇਣੀ ਆ ਬਸ ਪੈਂਹਠ ਦੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਪਸ਼ੂ ਆ ਵੀਰ ਕੋਲ, ਇੱਥੇ ਆਓ ਵੀਰ ਜੀ, ਆਪਣੀ ਤਸੱਲੀ ਕਰਕੇ ਖੜੋ। ਆਨਲਾਈਨ ਵੀਰ ਹੋਣਾਂ ਦੀ ਗਾਰੰਟੀ ਹੋਊਗੀ। ਬਾਕੀ ਵੀਰ ਜੀ ਥਣ ਥੁਣ ਵੇਖ ਲਓ ਅੱਜ ਆਪੇ ਕਿਹੜੇ ਲੱਗੇ ਗਾਵਾਂ ਨੂੰ, ਸੁੰਬੇ ਥਣ ਲੱਗੇ ਆ ਜੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।